ਅੱਜ ਨੈਸ਼ਨਲ ਹਾਈਵੇ ਦਰਾਹਾ ਦੇ ਉੱਪਰ ਤਕਰੀਬਨ ਅੱਧਾ ਪੌਣਾ ਘੰਟਾ ਜਾਮ ਲੱਗਿਆ ਰਿਹਾ ਹੈ ਦੇਖ ਸਕਦੇ ਹਾਂ ਕਿ ਜਿਸ ਤਰ੍ਹਾਂ ਕਿ ਸਰਹੰਦ ਨਹਿਰ ਦੇ ਉੱਪਰ ਬਣੇ ਫਲਾਈਓਵਰ ਦੇ ਉੱਪਰ ਰਿਪੇਅਰ ਦਾ ਕੰਮ ਚੱਲ ਰਿਹਾ ਕਿਉਂਕਿ ਇਸ ਦੇ ਉੱਪਰ ਵੱਡੇ ਵੱਡੇ ਖੱਡੇ ਬਣੇ ਹੋਏ ਸਨ ਜਿਸ ਕਰਕੇ ਇੱਥੇ ਅਕਸਰ ਹੀ ਜੋ ਸਕੂਟਰ ਮੋਟਰਸਾਈਕਲ ਤੇ ਗੱਡੀਆਂ ਵਾਲੇ ਐਕਸੀਡੈਂਟ ਦਾ ਸ਼ਿਕਾਰ ਹੋ ਜਾਂਦੇ ਸਨ ਇਸ ਦੀ ਰਿਪੇਅਰ ਦਾ ਕੰਮ ਚੱਲ ਰਿਹਾ ਸੀ ਜਿਸ ਕਰਕੇ ਇਹ ਰੋਡ ਬੰਦ ਕੀਤਾ ਹੋਇਆ ਸੀ ਇੱਕ ਸਾਈਡ ਚੱਲ ਰਹੀ ਸੀ ਪਰੰਤੂ ਹਾਲਾਤ ਉਸ ਸਮੇਂ بگੜ ਗਏ ਜਦੋਂ ਦੂਸਰੀ ਤੋਂ ਇੱਕ ਬੱਸ ਵਾਲੇ ਨੇ ਫੁੱਟਬਾਥ ਨੂੰ ਕ੍ਰੋਸ ਕਰਕੇ ਬੱਸ ਦੂਜੇ ਪਾਸੇ ਜੀ ਘਰਾਉਣ ਦੀ ਕੋਸ਼ਿਸ਼ ਕੀਤੀ ਕੱਢਣ ਦੀ ਕੋਸ਼ਿਸ਼ ਕੀਤੀ ਜਿਸ ਕਰਕੇ ਬੱਸ ਫਸ ਗਈ ਤੇ ਦੂਸਰਾ ਸਾਈਡ ਵੀ ਬਿਲਕੁਲ ਬਲੌਕ ਹੋ ਗਿਆ ਤੇ ਇਸ ਕਰਕੇ ਦੋਹਾਂ ਸਾਈਡਾਂ ਤੋਂ ਜਾਮ ਲੱਗ ਗਿਆ ਮੌਕੇ ਦੇ ਉੱਪਰ ਜੀਸੀਬੀ ਮਸ਼ੀਨ ਬੁਲਾ ਕੇ ਇਸ ਬੱਸ ਨੂੰ ਬਾਹਰ ਕੱਢਿਆ ਗਿਆ ਤੇ ਸਰਵਿਸ ਨੂੰ ਚਾਲੂ ਕੀਤਾ ਗਿਆ ਲੋਕਾਂ ਨੂੰ ਭਾਰੀ ਦਿੱਕਤ ਦਾ ਸਾਹਮਣਾ ਕਰਨਾ ਪਿਆ ਲੋਕ ਅੱਧਾ ਪੌਣਾ ਘੰਟਾ ਖੁਆਰ ਹੁੰਦੇ ਰਹੇ ਜਿੱਥੇ ਇਸ ਤਰ੍ਹਾਂ ਦੇ ਹਾਲਾਤਾਂ ਵਿੱਚ ਲੋਕਾਂ ਨੂੰ ਸਮਝਦਾਰੀ ਵਰਤਣੀ ਚਾਹੀਦੀ ਹੈ ਪਰੰਤੂ ਲੋਕ ਇਹਨਾਂ ਹਾਲਾਤਾਂ ਦੇ ਵਿੱਚ ਮਨਮਰਜ਼ੀ ਕਰਦੇ ਨੇ ਜਿਸ ਨਾਲ ਹਾਲਾਤ ਵੱਧ ਤੋਂ ਵੱਧਰ ਹੋ ਜਾਂਦੇ ਨੇ ਦੇਖ ਸਕਦੇ ਹਾਂ ਕਿ ਉਹ ਬੱਸ ਹੈ ਜਿਸ ਨੇ ਫੁੱਟਪਾਥ ਕ੍ਰਾਸ ਕਰਕੇ ਦੂਜੀ ਸਾਈਡ ਤੇ ਨਿਕਲਣ ਦੀ ਕੋਸ਼ਿਸ਼ ਕੀਤੀ ਤੇ ਵਿਚ ਵਿਚਾਲੇ ਫਸ ਗਈ ਹੁਣ ਇਹ ਬੱਸ ਨੂੰ ਕੱਢਿਆ ਜਾ ਰਿਹਾ ਹੈ ਕੱਢਿਆ ਜਾ ਚੁੱਕਿਆ ਹੈ ਜਿਸ ਕਰਕੇ ਹੁਣ ਦੁਵਾਰਾ ਇਹ ਟ੍ਰੈਫਿਕ ਚਾਲੂ ਹੋ ਜਾਵੇਗਾ। ਮਾਪਾਟ ਪਾਟ ਪਾ ਕੇ ਬੱਸ ਲੰਘਣ ਲੱਗੀ ਪਾਕੀ ਹੈ। ਅੱਛਾ। ਹਾਂਜੀ। ਇਹਨਾਂ ਬੱਸ ਦਾ ਮਤਲਬ ਹੈ ਤੁਸੀਂ ਪਾਰਿਆਂ ਦੇ ਉੱਪਰ ਚ। ਆਇਆ ਆਇਆ। ਕਿੰਨਾ ਟਾਈਮ ਜਾਮ ਲੱਗਿਆ ਰਿਹਾ? 1/2 ਘੰਟਾ ਲੱਗਿਆ। ਵਾਹ। ਨਿਕਲ ਗਿਆ ਜਾਮੋਂ। ਆਇਆ ਆਇਆ। ਠੀਕ ਹੈ।